ਤੇ 1984 ਵੇਲੇ ਧਰਮ ਖਾਤਰ ਫੌਜ ਦੀ ਨੌਕਰੀ ਛੱਡਣ ਵਾਲੇ ਧਰਮੀ ਫੌਜੀਆਂ ਨੇ ਸ਼੍ਰੋਮਣੀ ਕਮੇਟੀ ਨੂੰ ਫਰਿਆਦ ਲਗਾਈ ਹੈ। ਦੱਸ ਦਈਏ ਕਿ ਐਸਜੀਪੀਸੀ ਦਫ਼ਤਰ ਪਹੁੰਚੇ ਨੇ ਧਰਮੀ ਫੌਜੀਆਂ ਨੇ ਐਸਜੀਪੀਸੀ ਪ੍ਰਧਾਨ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ। ਤਾਂ ਉੱਥੇ 1984 ਵੇਲੇ ਧਰਮ ਖਾਤਰ ਫੌਜ ਦੀ ਨੌਕਰੀ ਛੱਡਣ ਵਾਲੇ ਫੌਜੀਆਂ ਨੂੰ ਧਰਮੀ ਫੌਜੀ ਦਾ ਨਾਮ ਦਿੱਤਾ ਗਿਆ ਸੀ ਤੇ ਬਹੁਤ ਸਾਰੇ ਧਰਮੀ ਫੌਜੀਆਂ ਨੂੰ ਐਸਜੀਪੀਸੀ ਦੇ ਵੱਲੋਂ ਨੌਕਰੀ ਵੀ ਦਿੱਤੀ ਗਈ ਸੀ। ਲੇਕਿਨ ਕਈ ਧਰਮੀ ਫੌਜੀ ਅਜੇ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਦੇ ਨਾਲ ਮੁਲਾਕਾਤ ਕਰ ਰਹੇ ਨੇ ਅਤੇ ਲਗਾਤਾਰ 3-4 ਵਾਰੀ ਐਸਜੀਪੀਸੀ ਦਫ਼ਤਰ ਪਹੁੰਚੇ ਧਰਮੀ ਫੌਜੀਆਂ ਨੂੰ ਐਸਜੀਪੀਸੀ ਪ੍ਰਧਾਨ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ। ਅਤੇ ਐਸਜੀਪੀਸੀ ਦੇ ਜਨਰਲ ਇਜਲਾਸ ਦੌਰਾਨ ਧਰਮੀ ਫੌਜੀ ਇੱਕ ਵਾਰੀ ਫੇਰ ਤੋਂ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਿਲਣ ਪਹੁੰਚੇ ਨੇ, ਲੇਕਿਨ ਉੱਥੇ ਵੀ ਉਹਨਾਂ ਦੇ ਨਾਲ ਮੁਲਾਕਾਤ ਜਿਹੜੀ ਕਿ ਨਹੀਂ ਕੀਤੀ।
ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ। ਔਰ ਅੱਜ ਜਿਹੜਾ ਵਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਵਾ। ਸਾਡਾ ਜਦੋਂ ਅਕਾਲੀ ਦਲ ਬਿਆਨ ਦਿੰਦਾ ਤਾਂ ਕਹਿੰਦਾ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ, ਜਾਂ ਉਹ ਕਿਸੇ ਨੂੰ ਵੀ ਗੱਲ ਕਰਦਾ। ਕਈ ਸਾਡੇ ਰਾਜਨੀਤਿਕ ਕਹਿੰਦੇ ਨੇ ਕਿ ਬੀਜੇਪੀ ਜਿਹੜੀ ਆ ਸਾਡੇ ਨਾਲ ਇਦਾਂ ਕਰਦੀ, ਪਰ ਮੈਂ ਨਾ ਵੀ ਸਾਨੂੰ ਨਾ ਕਾਂਗਰਸ ਦੇ ਉੱਤੇ ਕੋਈ ਗਿਲਾ, ਨਾ ਸਾਨੂੰ ਬੀਜੇਪੀ ਦੇ ਉੱਤੇ ਗਿਲਾ, ਕੋਈ ਭਗਵੰਤ ਮਾਨ ਨੂੰ ਕਰਦਾ, ਨਾ ਸਾਨੂੰ ਉਹ ਭਗਵੰਤ ਮਾਨ ਤੇ ਗੁੱਸਾ। ਕਿਉਂ? ਉਹ ਸਿੱਖਾਂ ਦੀਆਂ ਜਮਾਤਾਂ ਨੇ ਗੀਆਂ, ਉਹ ਸਿੱਖ ਵਿਰੋਧੀ ਤਾਕਤਾਂ ਨੇ, ਉਹ ਜੋ ਮਰਜ਼ੀ ਕਰਨ, ਸਾਨੂੰ ਦੁਸ਼ਮਣ ਦੇ ਉੱਤੇ ਕੋਈ ਨਹੀਂ। ਸਾਨੂੰ ਗਿੱਲਾ ਵਾ ਆਪਣੇ ਸਿੱਖ ਕੌਮ ਦੇ ਵਾਰਸਾਂ ਦੇ ਉੱਤੇ, ਜਿਹੜੇ ਪੰਥ ਦੇ ਨਾਂ ਦੇ ਉੱਤੇ ਇਲੈਕਸ਼ਨਾਂ ਲੜਦੇ ਨੇ ਔਰ ਗੋਲਕ ਦੇ ਖਰਚੇ ਦੇ ਉਤੋਂ ਇਹ ਜਿਹੜੀ ਚੱਲ ਰਹੀ ਆ। ਹੁਣ ਮੈਂ ਬੇਨਤੀ ਕਰਦਾ ਕਿ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਅੱਜ ਅਸੀਂ ਇੱਥੇ ਆਏ ਆ, ਮਤਲਬ ਕਿ ਉਹਨਾਂ ਨੂੰ ਮਿਲਣਾ, ਜਨਰਲ ਇਜਲਾਸ ਸੀਗਾ, ਉਹਦੇ ਵਿੱਚ ਸਾਨੂੰ ਦਰਬਾਰ ਸਾਹਿਬ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਧਰਮੀ ਫੌਜੀਆਂ ਨੂੰ। ਮੈਂ ਇੱਥੇ ਅਪੀਲ ਕਰਦਾ ਸਿੱਖ ਕੌਮ ਨੂੰ ਕਿ ਜੇਕਰ ਪ੍ਰਧਾਨ ਧਾਮੀ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਤੇ ਮੈਂ ਇੱਕ ਧਰਮੀ ਫੌਜੀ ਮਾਰਸ਼ਲ ਜਥੇਬੰਦੀ ਦਾ, ਜਿਨ੍ਹਾਂ ਨੇ ਧਰਮ ਤੇ ਕੌਮ ਦੀ ਖਾਤਰ ਕੁਰਬਾਨੀ ਕੀਤੀ ਆ, ਔਰ ਮੇਰੇ ਨਾਲ ਬੰਦੇ ਹੁਣ ਤੇ ਦਫ਼ਤਰ ਦੇ ਵਿੱਚ ਨਹੀਂ ਆ ਜਾਣ। ਔਰ ਮੈਂ ਦੂਸਰਾ ਸਵਾਲ ਧਾਮੀ ਸਾਹਿਬ ਤੋਂ ਪੁੱਛਣਾ ਕਿ ਧਾਮੀ ਸਾਹਿਬ ਜੀ, ਤੁਸੀਂ ਅੱਜ ਇੰਨੀ ਸੁਰੱਖਿਆ ਕਰ ਰਹੇ ਜੇ ਦਫ਼ਤਰਾਂ ਦੀ, ਜੂਨ 1984 ਦੇ ਵਿੱਚ ਜਦੋਂ ਟੈਂਕ ਤੇ ਤੋਪਾਂ ਵੜਦੀਆਂ ਨੇ, ਉਦੋਂ ਤੁਸੀਂ ਕਿਹੜੀ ਕੋਹੜੀ 'ਚ ਵੜੇ ਸੀ? ਸਾਨੂੰ ਸਿੱਖ ਕੌਮ ਨੂੰ ਉਹ ਵੀ ਦੱਸੋ। ਉਸ ਤੋਂ ਬਾਅਦ ਇੱਕ ਬਿਆਨ ਆਇਆ ਵਾ ਸੈਣੀ ਦਾ। ਸੈਣੀ ਨੇ ਹੈਡਿੰਗ ਵਾ ਅਖਬਾਰ ਦਾ ਕਿ ਐਸਜੀਪੀਸੀ ਪ੍ਰਧਾਨ ਵੀ ਪ੍ਰਕਾਸ਼ ਬਾਦਲ ਵਾਂਗੂ ਪੁਲਿਸ ਟਾਊਟ ਸੀ। ਤੁਸੀਂ ਸੈਣੀ ਨੂੰ ਜਵਾਬ ਦਿਓ ਕਿ ਮੈਂ ਟਾਊਟ ਵਾਂ ਕਿ ਜਾਂ ਕੀ ਆ। ਉਹ ਬਿਆਨ ਨੂੰ ਦਾ ਨਾ ਪਰ ਉਹ ਤੁਹਾਡੇ ਟਾਊਟਾਂ ਦੇ ਵਿੱਚ ਨਾਮ ਹੀ ਦਿੱਤੇ ਨੇ। ਔਰ ਇੱਕ ਮੈਂ ਤੁਹਾਡੀ ਇੰਟਰਵਿਊ ਸੁਣੀ ਆ, ਜਿਹਦੇ ਵਿੱਚ ਇੱਕ ਬੰਦਾ ਵਾਅਦਾ ਕਰ ਰਿਹਾ ਲਗਭਗ ਮੇਰੀ ਉਮਰ ਦਾ, ਉਹ ਕਹਿੰਦਾ ਕਿ ਧਾਮੀ ਸਾਹਿਬ ਮੈਨੂੰ ਜਵਾਬ ਦਿਓ ਕਿ ਤੁਸੀਂ 85 ਤੋਂ 90 ਤੱਕ ਸਨ ਤੱਕ ਤੁਸਾਂ ਜਿਹੜੇ ਕੇਸ ਲੜੇ ਨੇ, ਉਹਦੇ ਵਿੱਚ ਤੁਸਾਂ ਕਿਹੜਾ ਜਿੱਤਿਆ? ਔਰ ਉਹ ਕਹਿੰਦੇ ਨੇ ਕਿ ਦਿਨੇ ਤੁਸੀਂ ਮੁੰਡਿਆਂ ਦੇ ਕੋਲੋਂ ਮਤਲਬ ਕਿ ਵੀ ਜਿਹੜੇ ਹੀ ਜਾਣਕਾਰੀ ਲੈਂਦੇ।